ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ।
ਕੌਣ MLA ਕੌਣ ਹੈ ਭਾਜੀ? MLA ਕੌਣ ਹੈ ਭਾਜੀ? MLA ਕੌਣ ਹੈ ਭਾਜੀ?
ਕੋਈ ਨਹੀਂ ਭਾਜੀ। ਇਦਾਂ ਕਰਾਂ ਤੇ ਕਹੋ ਫਾਂਸੀ ਲਾ ਲਓ ਇਹਨੂੰ, ਇਦਾਂ ਕਰਾਂ ਤੇ ਕਹੋ ਫਾਂਸੀ ਲਾ ਲਓ ਇਹਨੂੰ, ਇਦਾਂ ਕਰਾਂ ਤੇ ਕਹੋ ਫਾਂਸੀ ਲਾ ਲਓ ਇਹਨੂੰ। ਕਹਿੰਦਾ ਕਰਾਈ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਥਾਣੇਦਾਰ MLA ਦੇ ਨਾਲ ਫੋਨ ਤੇ ਅੜ ਗਿਆ, ਚਲਾਨ ਕਰਨ ਨੂੰ ਲੈ ਕੇ ਅੜ ਗਿਆ। ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਲੁਧਿਆਣਾ ਤੋਂ ਦੱਸੀਆਂ ਜਾ ਰਹੀਆਂ। ਦੱਸਿਆ ਜਾ ਰਿਹਾ ਕਿ ਇੱਕ ਸ਼ਖਸ ਦਾ ਚਲਾਨ ਕੀਤਾ ਜਾ ਰਿਹਾ ਸੀ, ਨੋ ਪਾਰਕਿੰਗ 'ਚ ਗੱਡੀ ਖੜੀ ਸੀ, ਉਸਨੇ ਇੱਕ MLA ਨਾਲ ਗੱਲ ਕਰਵਾਤੀ। ਬਸ ਫੇਰ ਕੀ ਸੀ, ਪੁਲਿਸ ਵਾਲਾ ਕਹਿੰਦਾ ਚਲਾਨ ਤਾਂ ਜ਼ਰੂਰ ਹੋਏਗਾ। ਅੱਗੋਂ MLA ਨੇ ਕਹਿ ਤੂੰ ਕਿਹੜਾ ਫਾਂਸੀ ਲਾ ਦੇਂਗਾ, ਵੱਧ ਤੋਂ ਵੱਧ ਚਲਾਨ ਹੀ ਹੋਏਗਾ। ਬਸ ਇਸੇ ਗੱਲ ਨੂੰ ਲੈ ਕੇ ਜਦੋਂ ਫੋਨ ਕੱਟਿਆ ਤੇ ਪੁਲਿਸ ਵਾਲਾ ਪੁੱਛਣ ਲੱਗ ਪਿਆ, ਕਿਹੜਾ MLA ਸੀ, ਇਸ ਦਾ ਨਾਮ ਦੱਸ, ਇਸ ਦਾ ਨੰਬਰ ਦੱਸ। ਪਰ ਕਾਰ ਵਾਲੇ ਨੇ ਨਹੀਂ ਦੱਸਿਆ, ਨਹੀਂ ਦੱਸਿਆ, ਨਹੀਂ ਦੱਸਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਵਾਇਰਲ ਹੋ ਰਹੀ ਵੀਡੀਓ।
ਨਹੀਂ, ਸੌਰੀ ਕਰਤੇ ਆ ਸਰ। ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਕਰਾਂ ਤੇ ਕਹੋ ਫਾਂਸੀ ਲਾ ਲਓ ਇਹਨੂੰ, ਸਾਡਾ ਕੰਮ ਨਹੀਂ ਹੈਗਾ, ਮੈਂ ਕਿਹੜਾ ਘਰੇ ਖਾਣੀ ਆ। Okay, okay, thank you. ਕਹਿੰਦਾ ਕਰਾਈ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਠੀਕ ਹੈ। ਨਾਮ ਬੋਲੋ ਵੀਰ ਕੀ ਆ?
ਮੈਂ ਤਾਂ ਜਲੰਧਰ
ਸਨ ਆਫ ਇਹਦਾ ਨੰਬਰ ਦੇ ਮੈਨੂੰ, ਆਹ ਕਿਹੜੇ MLA ਸਾਹਿਬ ਦਾ ਹੈਗਾ? ਲਿਆਓ, ਦਿਓ ਨੰਬਰ ਮਾੜਾ ਜਿਹਾ। MLA ਸਾਹਿਬ ਦਾ ਨੰਬਰ ਦਿਓ ਜਿਹਨਾਂ ਮੇਰੀ ਗੱਲ ਕਰਾਈ ਆ।
ਫੋਨ ਚੱਲ ਭਾਈ, ਤੁਸੀਂ ਨਾਮ ਦੱਸ ਦਿਓ ਬਸ।
ਯਾਰ ਫੇਰ ਉਹੀ ਗੱਲ, ਮੇਰੇ ਨਾਲ ਇੰਨੀ ਬਦਤਮੀਜ਼ੀ ਨਾਲ ਬੋਲੇਗਾ ਤੇ ਮੈਂ ਗੱਲ ਤੇ ਕਰਾਂਗਾ ਨਾ। ਹੁਣ ਪਿਆਰ ਨਾਲ ਸਮਝਾਉਂਗਾ ਉਹਨੂੰ ਕਿ ਮੇਰੀ ਡਿਊਟੀ ਹੈ, ਤੁਹਾਡੀ ਡਿਊਟੀ ਹੈ।
ਚਲੋ ਮੈਂ ਕਹਿ ਦੇਣਾ ਉਹਨੂੰ, ਛੋਟਾ ਭਰਾ ਹੀ ਹੈ ਮੇਰਾ, ਜਿਹੜਾ
ਜਿਹੜਾ ਵੀ ਹੈਗਾ ਵੀ ਤੁਸੀਂ ਕਹਿੰਦੇ MLA ਨਾਲ ਗੱਲ ਕਰ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾਮ ਦੱਸ ਦਿਓ, ਕੋਈ ਨਹੀਂ। ਚਲੋ
ਨਹੀਂ ਕਰਤਾ ਠੀਕ ਹੈ, ਪਰ ਇਦਾਂ ਨਾ ਕਰੋ, ਡਰਾਓ ਨਾ।
ਚਲੋ ਡਰਾਮਾ ਚਲੋ ਕਈ ਵਾਰ
ਡਰਾਉਣ ਵਾਲੇ ਕਰਦੇ ਗੱਲ ਕਰਨਾ, ਮੈਂ ਗੱਲ ਕਰ ਲੂੰਗਾ। ਮੈਨੂੰ ਕਿਹੜਾ ਤੁਸੀਂ ਇਹਨੂੰ ਫਾਂਸੀ ਲਾ ਦੇਗਾ ਤੇ 5000 ਦਾ ਚਲਾਨ ਕਰ ਦੇਗਾ, ਮੇਰੇ ਘਰ ਦਾ ਨਾ ਅਗਲਾ ਤੁਹਾਨੂੰ ਲੋਕਾਂ ਨੂੰ ਪੁੱਛਿਆ।
ਕੌਣ ਹੈ MLA, ਕੌਣ ਹੈ ਭਾਜੀ?
ਕੋਈ ਨਹੀਂ ਭਾਜੀ।
ਮੇਰਾ ਨਾਮ ਜਿੰਦਰ ਜਿੰਦਰ singh. ਵੀਰੇ ਗੱਡੀ ਮੌਕੇ ਚਲਾਨ ਕਰ ਦਿੱਤਾ, ਮੌਕੇ ਦਾ ਕਰ
ਮੌਕੇ ਦਾ ਚਲੋ ਬੋਲੋ, ਆਪਣਾ ਐਡਰੈਸ ਬੋਲੋ।
ਮੌਕੇ ਦਾ ਕਰ ਦੋ ਭਾਜੀ, ਬੰਦਾ ਮੌਕੇ ਦਾ।
ਇਹੀ ਆ?
ਹਾਂਜੀ।
ਇਹ ਆਪਣੇ ਇਹ ਕਰਾ ਦਿਓ।
ਐਮਐਲਏ ਦਾ ਮੁੰਡਾ ਹੈ, ਕਹਿੰਦਾ ਵੀ ਪੀਜ਼ਾ ਵੀ।
ਐਮਐਲਏ ਸਰ, ਗੱਲ ਏਦਾਂ ਹੈਗੀ ਆ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਕੁ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, 2 ਮਿੰਟ, ਕੈਮਰੇ ਰਿਕਾਰਡਿੰਗ ਹੈਗੀ ਹੈ।
ਪਹਿਲੇ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਕਰ ਲਓ, ਕਰ ਲਓ, ਚਲੋ ਕਰ ਲਓ, ਕਰ ਲਓ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਹੀ ਇੱਥੋਂ ਐਂਬੂਲੈਂਸ ਲੰਘਦੀਆਂ, ਇਹ ਅੜਿੱਕਾ ਵਿੱਚ ਹੁੰਦਾ, ਇਹ ਕਰਕੇ ਸਵੇਰੇ ਨੂੰ ਮਿਸਹੈਪਨਿੰਗ ਹੋਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ। ਨਹੀਂ ਸੌਰੀ, ਭਰਤੇ ਆ ਸਰ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਤਾਂ ਫਿਰ ਕਹੋ ਫਾਂਸੀ ਲਾ ਲਓ ਜਾਂ ਕਿੱਦਾਂ, ਸਾਡਾ ਕੰਮ ਹੀ ਨਹੀਂ ਹੈਗਾ। ਮੈਂ ਕਿਹੜਾ ਘਰੇ ਖਾਣੀ ਆ। Okay okay, thank you. ਕਹਿੰਦਾ ਕਰਾਈ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਕਹੇ ਵੀ ਠੀਕ ਹੈ। ਨਾਮ ਬੋਲੋ ਵੀਰ, ਕੀ ਆ?
ਨਾਮ ਤਾਂ ਗਗਨ ਗਗਨ
ਸਨ ਆਫ। ਇਹਦਾ ਨੰਬਰ ਦੇ ਮੈਨੂੰ ਜਿਹੜਾ ਕਿਹੜੇ ਐਮਐਲਏ ਸਾਹਿਬ ਦਾ ਹੈਗਾ। ਲਿਆਓ, ਦਿਓ ਨੰਬਰ ਮਾੜਾ ਜਿਹਾ, ਐਮਐਲਏ ਸਾਹਿਬ ਦਾ ਨੰਬਰ ਲਿਓ ਜਿਹਨਾਂ ਮੇਰੀ ਗੱਲ ਕਰਾਈ ਆ।
ਫੋਨ ਤੇ ਭਾਈ, ਤੁਸੀਂ ਨਾਮ ਦੱਸ ਦਿਓ ਭਾਈ।
ਯਾਰ ਫੇਰ ਉਹੀ ਗੱਲ, ਮੇਰੇ ਨਾਲ ਇੰਨੀ ਬਦਤਮੀਜ਼ੀ ਨਾਲ ਬੋਲੇਗਾ ਤੇ ਮੈਂ ਗੱਲ ਤੇ ਕਰਾਂਗਾ ਉਹਨਾਂ, ਹੁਣ ਪਿਆਰ ਨਾਲ ਸਮਝਾਉਂਗਾ ਉਹਨੂੰ ਕਿ ਮੇਰੀ ਡਿਊਟੀ ਹੈ, ਤੁਹਾਡੀ ਡਿਊਟੀ ਹੈ।
ਚਲੋ ਮੈਂ ਕਹਿ ਦੇਣਾ ਉਹਨੂੰ, ਉਹ ਤਾਂ ਭਰਾਈ ਕਹਿੰਦੇ ਨਾ, ਉਹਨੂੰ ਕਿਹੜਾ ਹੈਗਾ।
ਜਿਹੜਾ ਵੀ ਹੈਗਾ ਵੀ ਤੁਸੀਂ ਕਹਿੰਦੇ ਐਮਐਲਏ ਨਾਲ ਗੱਲ ਕਰ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲਾਨ ਚਲੋ ਕਰ
ਨਹੀਂ ਕਰਤਾ ਠੀਕ ਹੈ, ਪਰ ਇਦਾਂ ਤਾਂ ਨਾ ਕਰੋ, ਡਰਾਓ ਨਾ।
ਕਰਾਂਗਾ, ਚਲੋ ਕਹੀ ਦੋ।
ਡਰਾਉਣ ਵਾਲੇ ਕਰਦੇ ਆ। ਤੇ ਗੱਲ ਕਰ ਲੈ, ਮੈਂ ਗੱਲ ਕਰ ਲੂੰਗਾ। ਮੈਨੂੰ ਕਿਹੜਾ ਤੁਸੀਂ ਇਹਨੂੰ ਫਾਂਸੀ ਲਾ ਦੇਗਾ ਤੇ 5000 ਦਾ ਚਲਾਨ ਹੀ ਕੱਟ ਦੇਣਾ, ਮੇਰੇ ਘਰ ਜਾਣਾ ਅਗਲਾ। ਤੁਹਾਨੂੰ ਲੋਕਾਂ ਨੂੰ ਪੁੱਛਿਆ
ਕੌਣ ਐਮਐਲਏ?
ਚਲੋ
ਕੌਣ ਹੈ ਭਾਜੀ?
ਕੋਈ ਨਹੀਂ ਭਾਈ।